ਅਜਲਾ ਤੇ ਦਵਿੰਦਰ ਸੰਦੂ ਨੇ ਬਲੱਡ ਬੈਂਕ ਦਾ ਕੀਤਾ ਉਦਕਾਟਨ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ ਅੱਜ ਅੰਮ੍ਰਿਤ ਬਲੱਡ ਬੈਂਕ ਜਿਹੜਾ ਐ ਅਲਬਰਟ ਰੋਡ ਦੇ ਉੱਤੇ ਸਰਕਟ ਹੌਸ ਦੇ ਲਾਗੇ ਸਾਡੇ ਬਹੁਤ ਹੀ ਪਰਮਿੱਤਰ ਡਾਕਟਰ ਸਰਵਜੀਤ ਔਰ ਇਹਨਾਂ ਦੇ ਦੋਸਤ ਨੇ ਖੋਲ੍ਹਿਆ ਜਿੱਥੇ ਡਾਕਟਰ ਚੇਤਨ ਜੀ ਔਰ ਦਵਿੰਦਰ ਸਿੰਘ ਲਾਲੀ ਨਸ਼ਰ ਹਟਾਲਾ ਜੀ ਇਹ ਵੀ ਚੇਚੇ ਤੌਰ ਤੇ ਇੱਥੇ ਪਹੁੰਚੇ ਨੇ ਸਾਡੇ ਸੀਨੀਅਰ ਕਾਂਗਰਸ ਲੀਡਰ ਨੇ ਇਹਦੀ ਬਹੁਤ ਵੱਡੀ ਜਿਹੜੀ ਮਨੁੱਖਤਾ ਨੂੰ ਲੋੜ ਹੈ ਖੂਨ ਦੀ ਕਿਉਂਕਿ ਖੂਨ ਦਾ ਦਾਨ ਸਭ ਤੋਂ ਉਤਮ ਦਾਣ ਮੰਨਿਆ ਜਾਂਦਾ ਹੈ ਔਰ ਕਿਸੇ ਨੂੰ ਵੀ ਮੁਸ਼ਕਿਲਾਂ ਆਵੇ ਇਸ ਸਭ ਤੋਂ ਬਿਨੋ ਜਿਹੜਾ ਬਲੱਡ ਹੈ ਉਹਦੀ ਜ਼ਰੂਰਤ ਪੈਂਦੀ ਹੈ ਕਿਸੇ ਦੀ ਵੀ ਜੇ ਕੋਈ ਦਿੱਕਤ ਕੋਈ ਸੜਕ ਦੁਰਘਟਨਾ ਚ ਹੋਵੇ ਜਾਂ ਕੋਈ ਵੀ ਮੁਸ਼ਕਲ ਹੋ ਜੇ ਕਿਸੇ ਸਰੀਰ ਦੇ ਵਿੱਚ ਸੋ ਸਾਰਿਆਂ ਨੂੰ ਬਲੱਡ ਦਾ ਦਾਨ ਕਰਨਾ ਚਾਹੀਦਾ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਡਾਕਟਰ ਚੇਤਨੂਣਾ ਦੱਸਿਆ ਕਿ ਅਸੀਂ ਆ ਕਾਫੀ ਐਨਜੀਓਜ਼ ਦੇ ਨਾਲ ਰਲ ਕੇ ਬਹੁਤ ਹੀ ਜਲਦੀ ਵੱਡੇ ਵੱਡੇ ਕੈਂਪ ਜਿਹੜੇ ਆ ਉਹ ਆਰਗੇਨਾਈਜ਼ ਕਰ ਰਹੇ ਹਾਂ ਔਰ ਇਹਨਾਂ ਕੋ ਸਭ ਤੋਂ ਵੱਡੀ ਚੀਜ਼ ਹੈ ਕਿ ਇਸ ਬਲੱਡ ਬੈਂਕ ਦੇ ਅੰਦਰ ਸਾਰੇ ਬਲੱਡ ਨੂੰ ਸਟੋਰ ਕਰਨ ਵਾਸਤੇ ਪਲਾਜ਼ਮਾ ਨੂੰ ਸਟੋਰ ਕਰਨ ਵਾਸਤੇ ਅਲੱਗ-ਅਲੱਗ ਜਿਹੜੇ ਸਿਸਟਮ ਹੈ ਬਲੱਡ ਦੇ ਜਿੰਦਾਂ ਅਲੱਗ-ਅਲੱਗ ਰਹਿਗੇ ਨੇ ਬਲੱਡ ਦੇ ਅੱਗੇ 파ਰਟਸ ਨੇ ਉਹਨਾਂ ਨੂੰ ਸਟੋਰ ਕਰਨ ਵਾਸਤੇ ਅਲੱਗ-ਅਲੱਗ ਮਸ਼ੀਨਰੀ ਇਹਨਾਂ ਨੇ ਸਪੈਸ਼ਲ ਜੈਪੁਰ ਤੋਂ ਬਣਵਾ ਕੇ ਬਹੁਤ ਅੱਛਾ ਪ੍ਰਬੰਧ ਕੀਤਾ ਮੈਂ ਇਹਨਾਂ ਨੂੰ ਇਸ ਗੱਲ ਦੀ ਅੰਮ੍ਰਿਤ ਬਲੱਡ ਬੈਂਕ ਦੇ ਸਾਰੇ ਮੁਲਾਜ਼ਮਾਂ ਨੂੰ ਸਾਰੇ ਇਹਨਾਂ ਦੇ ਜਿਹੜੇ ਕੰਮ ਕਰਨ ਵਾਲੇ ਨੇ ਜਿਹੜੇ ਡਾਕਟਰ ਸਾਹਿਬ ਨੇ ਡਾਕਟਰ ਚੇਤਨ ਡਾਕਟਰ ਸਰਜੀਤ ਇਹਨਾਂ ਨੂੰ ਚੇਚੇ ਤੌਰ ਤੇ ਬਹੁਤ ਬਹੁਤ ਵਧਾਈ ਦਿਨਾ ਔਰ ਆਸ ਕਰਦਾ ਕਿ ਸਾਰੇ ਲੋਕ ਇਹਨਾਂ ਦਾ ਸਾਥ ਦੇਓਗੇ ਵੀ ਤਾਂ ਕਿ ਜਿਹੜੀ ਬਲੱਡ ਦੀ ਸੇਵਾ ਆ ਇਹ ਬਹੁਤ ਵੱਡੀ ਸੇਵਾ ਆ ਤਾਂ ਕਿ ਕਿਸੇ ਦੀ ਜਾਨ ਬਚਾਈ ਜਾ ਸਕੇ ਸੋ ਮੈਂ ਇਸ ਗੱਲ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ ਤਾਂ ਗਿਰਸ ਤੋਂ ਬਾਰੇ ਬਲੱਡ ਬੈਂਕ ਨੇ ਉਹ ਉਹਨਾਂ ਦੇ ਜਿਹੜੇ ਹਾਲਾਤ ਥੋੜੇ ਜੇ ਖੱਟਾ ਹੋਏ ਰਹੇ ਨੇ ਤੇ ਬਾਅਦ ਜਿਹੜੀ ਉਹਨਾਂ ਵੱਲ ਧਿਆਨ ਨਹੀਂ ਦੇ ਰਹੀ ਉਹਦੇ ਬਾਰੇ ਦੇਖੋ ਉਹ ਮੁਸ਼ਕਿਲਾਂ ਤੇ ਹੈਗੀਆਂ ਨੇ ਉਹ ਸਰਕਾਰ ਨੂੰ ਧਿਆਨ ਬਾਰ-ਬਾਰ ਲਿਖੀਦਾ ਵੀ ਆ ਕਹੀਦਾ ਵੀ ਆ ਦਿਸ਼ਾ ਦੀ ਮੀਟਿੰਗ ਹੁੰਦੀ ਉਹਦੇ 'ਚ ਵੀ ਅਸੀਂ ਉਹਦੀ ਸਾਰਾ ਮੁਲਾਂਕਣ ਕਰਦੇ ਆ ਪਰ ਸਰਕਾਰ ਦਾ ਧਿਆਨ ਪੂਰਾ ਕੰਮ ਨਾਲ ਜਿਆਦਾ ਆ ਔਰ ਕਹਿਣ ਨੂੰ ਹੈਗਾ ਕਿ ਹਰ ਹਾਲ ਬਹੁਤ ਧਿਆਨ ਦੇ ਰਹੇ ਪਰ ਅੱਜ ਦੇ ਤੁਸੀਂ ਸਰਕਾਰੀ ਹਸਪੀਟਲ ਆਪਣੇ ਜਾ ਕੇ ਕੋਈ ਵੀ ਚੈੱਕ ਕਰਕੇ ਦੇਖ ਲਓ ਮੈਡੀਕਲ ਕਾਲਜ ਗੁਰਨਾਣਕ ਦੇਵ ਹਸਪਤਾਲ ਜਿਹੜਾ ਉਹ ਮੇਰੇ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕਰ ਕਰਕੇ ਹੌਲੀ-ਹੌਲੀ ਉਹਨੂੰ ਲਾਈਨ ਤੇ ਲੈ ਕੇ ਆਏ ਇਹਦੇ ਵੱਡੇ ਜਿਹੇ ਕੈਂਸਰ ਸੈਂਟਰ ਹੈ ਕੈਸ ਡਾਇਗਨੋਸ ਸੈਂਟਰ ਹੈ ਜਾਂ ਰੇਡੀਓਲੋਜੀ ਡਿਪਾਰਟਮੈਂਟ ਹੈ ਅੱਜ ਹਾਰਟ ਦਾ ਜਿਹੜਾ ਛੋਟੇ ਆਪਰੇਸ਼ਨ ਵੀ ਉੱਥੇ ਹੋ ਜਾਂਦੇ ਨੇ ਸਟੱਟ ਪੈ ਜਾਂਦੇ ਅੱਗੇ ਬੜੀ ਮੁਸ਼ਕਲ ਸੀ ਲੋਕਾਂ ਨੂੰ ਮਹਿੰਗੇ ਭਾਅ ਦੇ ਤੇ ਇਚਨ ਕਰਾਉਣੇ ਪੈਂਦੇ ਸੀ ਆ ਸਸਤੇ ਪੈਗਨ ਉੱਥੇ ਹੋ ਰਹੇ ਨੇ ਸੋ ਹੋਰ ਵੀ ਬੜੀਆਂ ਸਹੂਲਤਾਂ ਨੇ ਅਸੀਂ ਪਿਛਲੇ ਸਮੇਂ ਚ ਲੈ ਕੇ ਆਏ ਤੇ ਸਰਕਾਰ ਨੂੰ ਇਹਦੇ ਵਿੱਚ ਵੱਧ ਚੜ ਕੇ ਹਿੱਸਾ ਪਾਉਣਾ ਵੀ ਚਾਹੀਦਾ ਹੈ ਪਰ ਇਹਨਾਂ ਦਾ ਜਿਹੜਾ ਪੁਰਾਣਾ ਹੈ ਉਹ ਦੇ ਸੋ ਜਿੱਥੇ ਉਹਨਾਂ ਦੀ ਕੋਈ ਕਮੀ ਹੈ ਮੈਨੂੰ ਖੁਸ਼ੀ ਹੈ ਕਿ ਸਾਡੇ ਜਿਹੜੇ ਗਾਂਵ ਬਦੂ ਸੋਚ ਵਾਲੇ ਲੋਕ ਨੇ ਉਹਨਾਂ ਨੇ ਇਹ ਬੀੜਾ ਆਪਣੇ ਮੋਢਿਆਂ ਤੇ ਚੱਕਿਆ ਜੀ ਮੇਰਾ ਨਾਮ ਡਾਕਟਰ ਚੇਤਨ ਸ਼ਰਮਾ ਅੱਜ ਅੰਮ੍ਰਿਤ ਬਲੱਡ ਸੈਂਟਰ ਦਾ ਜਿਹੜਾ ਸੀ ਇਨੋਗ੍ਰੇਸ਼ਨ ਹੋਈ ਸੀ ਜਿਹਦੇ ਨਾਲ ਸਾਡੇ ਕੀ ਡਾਕਟਰ ਸਰਵਦੀਪ ਪ੍ਰਵੀਨ ਜੀ ਆਪਣੇ ਜਿੰਨੇ ਭਰਾ ਆਏ ਨੇ ਇੱਥੇ ਚਾਚਾ ਤੌਰ ਤੇ ਜਿਹੜੇ ਸਰਦਾਰ ਦਵਿੰਦਰ ਸਿੰਘ ਜੀ ਲਾਲੀ ਤੇ ਆਪਣੇ ਓਇਲਾ ਸਾਹਿਬ ਪਹੁੰਚੇ ਤੇ ਉਹਨਾਂ ਨੇ ਉਦਘਾਟਨ ਕੀਤਾ ਸਾਨੂੰ ਆਪਣੇ ਵੱਡੇ ਭਰਾਵਾਂ ਦੇ ਸਹਿਯੋਗ ਨਾਲ ਇੱਥੇ ਸਾਡੀ ਐਨਜੀਓ ਦੇ ਡਾਕਟਰ ਰੋਹਨ ਮੈਰਾ, ਕੇਸ਼ਵ ਕੋਹਲੀ, ਐਡਵੋਕੇਟ ਗਗਨ ਬਾਲੀ ਜੀ, ਬੰਟੀ ਜੀ ਆ ਸਾਰੇ ਆਏ ਹੋਏ ਨੇ ਕਿ ਇਹਨਾਂ ਦੇ ਸਹਿਯੋਗ ਨਾਲ ਸਾਰਿਆਂ ਦੇ ਹੋਇਆ ਕਿਉਂਕਿ ਆਪਾਂ ਵੇਖਦੇ ਆ ਕਿ ਜਦੋਂ ਮਰੀਜ਼ ਨੂੰ ਖੂਨ ਦੀ ਲੋੜ ਪੈਂਦੀ ਆ ਤਾਂ ਉਹਨਾਂ ਦੇ ਪਰਿਵਾਰ ਵਿੱਚੋਂ ਪੰਜ ਬੰਦੇ ਵੀ ਜਿਹੜੇ ਆ ਉਹ ਖੂਨ ਨਹੀਂ ਦੇਣ ਵਾਲੇ ਉਹ ਫਿਰ ਇੱਕ ਦੂਜੇ ਨੂੰ ਫੋਨ ਕਰਦੇ ਆ ਤੇ ਆਪਾਂ ਕਹਾਂਗੇ ਇੱਥੇ ਨਹੀਂ ਵੀ ਡੋਨਰ ਦਿੱਤਾ ਜਾਏਗਾ ਕੋਈ ਗੱਲ ਨਹੀਂ ਜੇ ਹੈ ਤੇ ਉਹ ਅਗਲੇ ਲਈ ਕੰਮ ਆਏਗਾ ਨਹੀਂ ਹੋਏਗਾ ਵਿਦਆਉਟ ਡੋਨਰ ਵੀ ਆਪਾਂ ਬਲੱਡ ਦਵਾਵਾਂਗੇ ਸੰਭਲ ਕੇ ਤੁਹਾਨੂੰ ਲੋਕੇਸ਼ਨ ਜ਼ਰਾ ਸਰਕਟ ਹਾਊਸ ਦੇ ਨਾਲ ਏਸ਼ੀਆ ਡਾਇਗਨੋਸਟਿਕਸ ਦੀ 3rd ਫਲੋਰ ਅੰਮ੍ਰਿਤ ਬਲੱਡ ਸੈਂਟਰ ਦੇ ਨਾਲ ਤੋਂ ਪਰ ਬੰਦ ਦੇ ਨੀਤੇ ਗਏ ਇੰਨੀਆਂ ਮਸ਼ੀਨਾਂ ਤੁਸੀਂ ਲਾਈਆਂ ਲੈਪ ਲੱਗਾ ਆਪ ਆਪਣਾ ਵਾਸਤੇ ਟੈਸਟ ਕਰਦੇ ਕਿ ਕਿ ਇੰਨੀਆਂ ਖਾਸੀਆਂ ਹਨ ਸਰ ਆਪਾਂ ਸਾਰੀ ਸਾਰੀ ਜਿਹੜੀ ਮਸ਼ੀਨਰੀ ਆ ਉਹ ਜੈਪੁਰ ਤੋਂ ਆਈ ਹੋਈ ਆ ਠੀਕ ਹੈ ਜੀ ਇਹਦੇ ਵਿੱਚ ਪਲੇਟਲੇਟ ਪਲਾਜ਼ਮਾ ਸਭ ਕੁਝ ਸੈਪਰੇਟ ਕਰਨ ਦਾ ਸਾਰੀ ਹਾਈ ਟੈਕਨੀਕ ਦੀ ਉਹ ਮਸ਼ੀਨਰੀ ਆ ਜੀ ਮੈਂ ਕੇਸ਼ਵ ਕੋਲੀ ਪ੍ਰੈਜ਼ੀਡੈਂਟ ਫਿਜ਼ੀਕਲ ਐਜੂਕੇਸ਼ਨ ਟੀਚਰ ਯੂਨੀਅਨ ਪੰਜਾਬ ਸਭ ਤੋਂ ਪਹਿਲਾਂ ਤੇ ਮੈਂ ਡਾਕਟਰ ਚੇਤਨ ਨੂੰ ਡਾਕਟਰ ਸਰਬਦੀਪ ਨੂੰ ਤੇ ਪ੍ਰਵੀਨ ਜੀ ਨੂੰ ਵਧਾਈ ਦੇਣਾ ਚਾਹਨਾ ਇਹ ਬੜੇ ਹੀ ਝੁਝਾਰੂ ਸਾਥੀ ਨੇ ਔਰ ਡਾਕਟਰ ਚੇਤਨ ਆਲਰੇਡੀ ਸੰਸਥਾ ਆਈਐਸਐਫ ਦੇ ਨਾਲ ਕੰਮ ਕਰ ਰਹੇ ਨੇ ਇੰਡੀਪੈਂਡੈਂਟ ਸਟੂਡੈਂਟ ਫੈਡਰੇਸ਼ਨ ਦੇ ਨਾਲ ਔਰ ਪੰਜਾਬ ਹੈਲਥ ਵਿੰਗ ਦੇ ਪ੍ਰੈਜ਼ੀਡੈਂਟ ਵੀ ਨੇ ਪੁਰਾਏ ਹੋਏ ਜੁਝਾਰੂ ਸਾਥੀ ਜਿਹੜੀ ਹਮੇਸ਼ਾ ਹੀ ਲੋਕਾਂ ਦੀਆਂ ਨੀਡਸ ਨੂੰ ਜਿਹੜਾ ਸਮਝਦੇ ਨੇ ਔਰ ਉਹਨਾਂ ਦੀ ਨੀਡਸ ਨੂੰ ਮੁੱਖ ਰੱਖਦੇ ਹੋਏ ਉਪਰਾਲੇ ਵੀ ਕਰਦੇ ਨੇ ਅੱਜ ਉਹਨਾਂ ਨੇ ਆਪਣੀ ਟੀਮ ਦੇ ਨਾਲ ਮਿਲ ਕੇ ਅੰਮ੍ਰਿਤ ਬਲੱਡ ਬੈਂਕ ਦਾ ਜਿਹੜਾ ਵਾ ਇੱਕ ਨਿਰਮਾਣ ਕੀਤਾ ਵਾ ਏਸ਼ੀਆ ਡਾਇਗਨੋਸਟਿਕ ਦੀ ਤੀਸਰੀ ਮੰਜ਼ਲ ਦੇ ਉੱਤੇ ਵਧਾਈ ਦੇ ਪਾਤਰ ਨੇ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਮਰੀਜ਼ ਜਿਹੜੇ ਨੇ ਖੂਨ ਨਾ ਮਿਲਣ ਦੇ ਕਰਕੇ ਕਈ ਵਾਰੀ ਉਹਨਾਂ ਦੀ ਡੈਥ ਵੀ ਹੋ ਜਾਂਦੀ ਹੈ ਔਰ ਭਟਕਣਾ ਵੀ ਪੈਂਦਾ ਵਾ ਸੋ ਡਾਕਟਰ ਸਾਹਿਬ ਵਧਾਈ ਦੇ ਪਾਤਰ ਨੇ ਔਰ ਅਸੀਂ ਵਿਸ਼ਵਾਸ ਦਵੋਨੇ ਆ ਆਪਣੀ ਫਿਜ਼ੀਕਲ ਐਜੂਕੇਸ਼ਨ ਟੀਚ ਮਰੀ ਨਾਲ ਡਾਕਟਰ ਰੋਹਨ ਮੈਰਾ ਵੀ ਨੇ ਐਂਟੀ ਕਰਾਈਮ ਐਨੀਮਲ ਪ੍ਰੋਟੈਕਸ਼ਨ ਲਈ ਕੰਮ ਕਰ ਰਹੇ ਨੇ ਸਾਰੀਆਂ ਹੀ ਸੰਸਥਾਵਾਂ ਇਹਨਾਂ ਦੇ ਸਹਿਯੋਗ ਲਈ ਹਮੇਸ਼ਾ ਖੜੀਆਂ ਨੇ ਜਿੱਥੇ ਵੀ ਸਾਡੀ ਸੇਵਾ ਲਵਣਗੇ ਦਿਨ ਰਾਤ ਅਸੀਂ ਇਹਨਾਂ ਦੇ ਨਾਲ ਖੜੇ ਆਂ ਧੰਨਵਾਦ ਮੈਂ ਰੋਹਨ ਡਾਕਟਰ ਰੋਹਨ ਮੈਰਾ ਚੇਅਰਮੈਨ ਐਂਟੀ ਕਰਾਈਮ ਐਨੀਮਲ ਪ੍ਰੋਟੈਕਸ਼ਨ ਤੋਂ ਅੱਜ ਡਾਕਟਰ ਚੇਤਨ ਸ਼ਰਮਾ ਡਾਕਟਰ ਸਰਬਜੀਤ ਜੀ ਡਾਕਟਰ ਪ੍ਰਵੀਨ ਜੀ ਤੇ ਇਹਨਾਂ ਵੱਲੋਂ ਇੱਕ ਅੰਮ੍ਰਿਤ ਬਲੱਡ ਡੋਨੇਸ਼ਨ ਜਿਹੜਾ ਸਟਾਰਟ ਕੀਤਾ ਗਿਆ ਵਾ ਜਿਹੜਾ ਏਸ਼ੀਆ ਡਾਇਗਨੋਸਟਿਕ ਸੈਂਟਰ ਦੇ 3ਰਡ ਫਲੋਰ ਤੇ ਆ ਮੈਂ ਬਹੁਤ-ਬਹੁਤ ਵਧਾਈ ਦੇਣਾ ਇਹਨਾਂ ਨੂੰ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਸਹੂਲਤਾਂ ਉਪਲਬਧ ਨੇ ਸਭ ਤੋਂ ਪਹਿਲਾਂ ਮੈਂ ਕਹਾਂਗਾ ਕਿ ਜਿਹੜੇ ਥੈਲੇਸੀਮਿਕ ਬੱਚੇ ਨੇ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਹੈ ਬਲੱਡ ਦੀ ਇਹ ਐਕਸੀਡੈਂਟਲ ਕੇਸ ਐਹੋਜੇ ਹੋ ਜਾਂਦੇ ਨੇ ਐਮਰਜੈਂਸੀ ਦੇ ਵਿੱਚ ਬਲੱਡ ਚਾਹੀਦਾ ਹੁੰਦਾ ਤੇ ਅਸੀਂ ਡਾਕਟਰ ਸਾਹਿਬ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਸਾਡੀ ਟੀਮ ਵੱਲੋਂ ਹੋਰ ਵੀ ਜਿਹੜੇ ਸਮਾਜ ਦੇ ਜਿਹੜੀਆਂ ਸੰਸਥਾਵਾਂ ਸਾਡੇ ਨਾਲ ਜੁੜੀਆਂ ਨੇ ਉਹ ਸਾਰੇ ਇਹਨਾਂ ਦੇ ਨਾਲ ਕੰਦਰ ਨਾਲ ਕੰਨਾ ਮਿਲਾ ਕੇ ਅਸੀਂ ਇਹਨਾਂ ਨੂੰ ਪੂਰਾ ਸੰਯੋਗ ਦੇਵਾਂਗੇ ਐਡਵੋਕੇਟ ਗਗਨ ਬਾਲੀ ਹੈ ਜੀ ਔਰ ਮੈਂ ਇੱਕ ਐਨਜੀਓ ਚਲਾਣਾ ਇੱਕ ਕੋਸ਼ਿਸ਼ ਫਾਊਂਡੇਸ਼ਨ ਉਹਦੇ ਵਿੱਚ ਅਸੀਂ ਬਲੱਡ ਡੋਨੇਸ਼ਨਸ ਦੇ ਕੈਂਪ ਵੀ ਲਗਾਨੇ ਆ ਐਂਟੀ ਡਰੱਗਸ ਮੂਵਮੈਂਟ ਵੀ ਅਸੀਂ ਚਲਾਈਆਂ ਜਿਹੜੇ ਘਰੇਲੂ ਹਿੰਸਾ ਦੇ ਸ਼ਿਕਾਰ ਹੁੰਦੀਆਂ ਲੇਡੀਜ਼ ਉਹਨਾਂ ਦੇ ਵੱਲੋਂ ਵੀ ਅਸੀਂ ਜਿਹੜੀ ਸ਼ਿਕਾਇਤ ਹੈ ਕੋਰਟ ਤੱਕ ਪਹੁੰਚਾਨੇ ਆ ਅੱਜ ਡਾਕਟਰ ਚੇਤਨ ਸ਼ਰਮਾ ਜੀ ਨੇ ਜੋ ਉਪਰਾਲਾ ਕੀਤਾ ਔਰ ਉਹਨਾਂ ਦੇ ਨਾਲ ਉਹਨਾਂ ਦੇ ਪਾਰਟਨਸ ਨੇ ਬਹੁਤ ਹੀ ਅੱਛੀ ਗੱਲ ਹੈ ਕਿ ਬਲੱਡ ਬੈਂਕ ਉਹਨਾਂ ਨੇ ਸ਼ੁਰੂ ਕੀਤਾ ਹੈ ਠੀਕ ਹੈ ਇੱਕ ਬਿਜ਼ਨਸ ਮੈਨੇਜਮੈਂਟ ਵੀ ਹੈ ਹਸਪੀਟਲ ਦੀ ਲੇਕਿਨ ਉਹਦੇ ਨਾਲ-ਨਾਲ ਜਿਹੜਾ ਬਲੱਡ ਬੈਂਕ ਹੈ ਉਹ ਇੱਕ ਬੜਾ ਹੀ ਅਹਿਮ ਰੋਲ ਨਿਭਾਉਂਦਾ ਹੈ ਸਮਾਜ ਦੇ ਵਿੱਚ ਬਲੱਡ ਡੋਨੇਸ਼ਨ ਕਰਨਾ ਕੈਂਪ ਲਗਾਉਣਾ ਇੱਕ ਸੈਪਰੇਟ ਇਸ਼ੂ ਹੈ ਉਸ ਬਲੱਡ ਨੂੰ ਪ੍ਰੀਜ਼ਰਵ ਕਰਕੇ ਬਲੱਡ ਬੈਂਕ ਦੇ ਵਿੱਚ ਰੱਖਣਾ ਔਰ ਉਹ ਲੋਕਾਂ ਤੱਕ ਪਹੁੰਚਾਣਾ ਜਿਨ੍ਹਾਂ ਨੂੰ ਜਿਸ ਵੇਲੇ ਜ਼ਰੂਰਤ ਹੈ ਤੁਸੀਂ ਦੇਖੋ ਜਿੰਨੇ ਬਲੱਡ ਬੈਂਕ ਹੁੰਦੇ ਨੇ ਉਹਨਾਂ ਚ ਸਟਾਕ ਪਿਆ ਹੁੰਦਾ ਕਈ ਵਾਰ ਇੱਕ ਤੋਂ ਨਹੀਂ ਮਿਲਦਾ ਦੂਸਰੇ ਤੋਂ ਨਹੀਂ ਮਿਲਦਾ ਜਿੰਨੇ ਬਲੱਡ ਬੈਂਕ ਵੱਧ ਹੋਣਗੇ ਉਹਨਾਂ ਸਟਾਕ ਸਾਨੂੰ ਮਿਲੇਗਾ ਨੈਗੇਟਿਵ ਗਰੁੱਪਸ ਉਹਦੇ ਜਿਹੜੇ ਸਟਾਕ ਦੇ ਵਿੱਚ ਰੱਖੇ ਜਾਂਦੇ ਨੇ ਲੋਕਾਂ ਨੂੰ ਉਨੀ ਹੀ ਜਿਹੜੀ ਮੁਸੀਬਤ ਵੇਲੇ ਇਹੋ ਜੀ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ ਉਨੀ ਅਵੇਲੇਬਿਲਿਟੀ ਵੱਧ ਜਾਂਦੀ ਹੈ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਆਪਣੇ ਇਸ ਮਹਿੰਮ ਦੇ ਵਿੱਚ ਸ਼ਾਮਿਲ ਕੀਤਾ ਹੈ